ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਆ ਵਧੀਆ ਠੀਕ ਠਾਕ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵੀਰ ਮੇਰੇ, ਅੱਜ ਹੋ ਗਈ ਆ ਬਾਈ ਮਾਰਚ ਦੋ ਹਜ਼ਾਰ ਪੱਚੀ, ਦਿਨ ਹੋ ਗਿਆ ਸ਼ਨੀਵਾਰ, 22 marzo duemilaventicinque, giornata sabato। ਹਾਜ਼ਰਾਂ ਲੈ ਕੇ ਤੁਹਾਡੇ ਵਾਸਤੇ ਤੁਹਾਡੇ ਹੀ ਕੰਮ ਦੀ ਜਾਣਕਾਰੀ, ਜਾਣਕਾਰੀ ਪੇਪਰਾਂ ਦੀ ਜਾਣਕਾਰੀ। ਜਿਹੜੇ ਮੇਰੇ ਵੀਰਾਂ ਨੇ Italy ਦੇ ਵਿੱਚ ਆਉਣਾ ਤੇ Italy ਦੇ ਪੇਪਰ ਭਰੇ ਹੋਏ ਆ ਉਹਨਾਂ ਵਾਸਤੇ ਜਾਣਕਾਰੀ, ਜਿਹੜੇ ਮੇਰੇ ਵੀਰ ਆ ਚੁੱਕੇ ਆ ਉਹਨਾਂ ਵਾਸਤੇ। ਤੋ ਵੀਡੀਓ ਜਾਣ ਤੋਂ ਪਹਿਲਾਂ ਚੈਨਲ ਨੂੰ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਕੋਈ ਵੀ ਵੀਡੀਓ ਆਪਣੀ ਆਉਂਦੀ ਆ ਉਹ ਮਿਸ ਨਾ ਹੋ ਜੇ। ਵੀ ਮੇਰੇ ਵੀਡੀਓ ਆਪਣੀ ਆਉਂਦੀ ਆ ਸਿਰਫ ਤੇ ਸਿਰਫ ਜਾਣਕਾਰੀ ਵਾਲੀ ਵੀਡੀਓ ਆਉਂਦੀ ਹੈ, ਕੋਈ ਕੋਈ ਉਹਦੇ ਅੱਖਰ ਨੂੰ ਫਰਲੋ ਨਹੀਂ ਆਪਾਂ ਛੱਡਦੇ, ਕੋਈ ਆਪਦੇ ਕੋਲੋਂ ਗੱਲ ਬਣਾ ਕੇ ਨਹੀਂ ਛੱਡਦੇਗੇ, ਹਨਾ। ਜਿਹੜੀਆਂ ਅੱਖੀਂ ਵੇਖਦੇ ਆ, ਜਿਹੜਾ ਕੁਛ ਹੋਈ ਜਾਂਦਾ ਪ੍ਰਫਤੂਰਿਆਂ ਦੇ ਵਿੱਚ ਹੋਈ ਜਾਂਦਾ, ਅੰਬੈਸੀ ਦੇ ਵਿੱਚ ਹੋਈ ਜਾਂਦਾ, ਸਾਰਾ ਕੁਛ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਗੱਲ ਕਰਾਂਗੇ ਗੱਲ ਕਰਾਂਗੇ ਰਿਫਿਊਜ਼ਲਾਂ ਆ ਰਹੀਆਂ Italy ਦੀਆਂ, ਰਿਫਿਊਜ਼ਲਾਂ ਬਹੁਤ ਆ ਰਹੀਆਂ, nulla osta ਦੀਆਂ ਰਿਫਿਊਜ਼ਲਾਂ ਆ ਰਹੀਆਂ। ਉਸ ਤੋਂ ਬਾਅਦ ਗੱਲ ਕਰਾਂਗੇ ਪ੍ਰਫਾਤੂਰੇ ਦੇ ਵਿੱਚ, ਕਸਤੂਰੇ ਦੇ ਵਿੱਚ ਕਿਹੜੀ ਪੈਕ ਭੇਜਣੀ ਹੈ। ਉਸ ਤੋਂ ਬਾਅਦ ਗੱਲ ਕਰਾਂਗੇ ਫਿੰਗਰਾਂ ਤੇ ਗਏ ਸੀਗੇ, ਲੈਟਰ ਮਿਲ ਰਹੇ ਆ। ਉਸ ਤੋਂ ਬਾਅਦ ਗੱਲ ਕਰਾਂਗੇ ਅਪੁਆਇੰਟਮੈਂਟਾਂ ਦੀ, ਅਪੁਆਇੰਟਮੈਂਟਾਂ ਕਦੋਂ ਦੀਆਂ ਮਿਲ ਰਹੀਆਂ। ਤੇ ਪਹਿਲੀ ਗੱਲ ਕਰਦੇ ਆਂ ਰਿਫਿਊਜ਼ਲ, Italy ਦੀ ਰਿਫਿਊਜ਼ਲ ਆ ਰਹੀ ਆ, nulla ostiਆਂ ਦੀਆਂ ਰਿਫਿਊਜ਼ਲਾਂ ਆ ਰਹੀਆਂ। ਧਿਆਨ ਦਿਓ ਇਸ ਗੱਲ ਤੇ ਮੇਰੇ ਵੀਰ, ਜਿਹੜੇ ਮੇਰੇ ਵੀਰਾਂ ਨੇ ਨਵੇਂ ਪੇਪਰ ਹੁਣ ਅੰਬੈਸੀ ਦੇ ਵਿੱਚ ਜਾ ਰਹੇ ਆ, ਜਿਹੜੇ ਮੇਰੇ ਵੀਰ ਅੰਬੈਸੀ ਦੀਆਂ ਅਪੁਆਇੰਟਮੈਂਟਾਂ ਮਿਲੀਆਂ, ਅੰਬੈਸੀ ਦੇ ਵਿੱਚ ਪੇਪਰ ਜਮ੍ਹਾਂ ਕਰਾਉਣ ਜਾ ਰਹੇ ਆ, ਉਹ ਇਸ ਗੱਲ ਤੇ ਧਿਆਨ ਦਿਓ। ਇਹ ਨਹੀਂ ਵੀ ਤੁਸੀਂ ਚੱਕੇ ਪੇਪਰ ਅੰਬੈਸੀ ਦੇ ਵਿੱਚ ਪੇਸ਼ ਹੋ ਗਏ, ਨਹੀਂ, ਤੁਸੀਂ ਅੰਬੈਸੀ ਦੀ appointment ਉੱਤੇ ਜਾਣ ਤੋਂ ਪਹਿਲਾਂ, appointment ਤੇ ਜਾਣ ਤੋਂ ਪਹਿਲਾਂ ਤੁਹਾਡੇ ਮਾਲਕ ਨੂੰ ਪਤਾ ਹੋਣਾ ਚਾਹੀਦਾ ਬਈ ਫਲਾਨੇ ਦਿਨ, ਇਸ ਦਿਨ ਮੇਰਾ ਬੰਦਾ ਅੰਬੈਸੀ ਦੇ ਵਿੱਚ ਜਾ ਰਿਹਾ ਫਾਈਲ ਜਮ੍ਹਾਂ ਕਰਾਉਣ। ਇਹ ਕਾਨੂੰਨ ਆ, ਨਵਾਂ ਕਾਨੂੰਨ, ਨਵਾਂ ਪੰਗਾ, ਜਿਹੜਾ ਪੰਗਾ ਨਹੀਂ ਕਹਿ ਸਕਦੇ ਇਹਨੂੰ, ਕੰਮ ਸਹੀ ਆ, ਇੱਕ ਨੰਬਰ ਦਾ ਕੰਮ ਆ ਸਰਕਾਰ ਨੇ ਇਸ ਵਾਰ ਕੀਤਾ। ਜਦੋਂ ਤੁਸੀਂ ਫਾਈਲ ਅੰਬੈਸੀ ਦੇ ਵਿੱਚ ਜਮ੍ਹਾਂ ਕਰਾਉਣ ਜਾਣੀ ਹੈ, ਤੁਹਾਡੇ ਏਜੰਟ ਨੂੰ, ਤੁਹਾਡੇ ਮਾਲਕ ਨੂੰ ਪਤਾ ਹੋਣਾ ਚਾਹੀਦਾ ਵੀ ਇਸ ਦਿਨ ਜਿਹੜੀ ਫਾਈਲ ਆ ਮੇਰਾ ਬੰਦਾ ਅੰਬੈਸੀ ਦੇ ਵਿੱਚ ਜਮ੍ਹਾਂ ਕਰਾਉਣ ਜਾ ਰਿਹਾ। ਜਿਸ ਦਿਨ ਫਾਈਲ ਜਮ੍ਹਾਂ ਹੋ ਗਈ ਅੰਬੈਸੀ ਦੇ ਵਿੱਚ, ਉਸ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਅੰਬੈਸੀ ਦੇ ਵਿੱਚ ਫਾਈਲ ਜਮ੍ਹਾਂ ਹੋ ਗਈ, ਸੱਤ ਦਿਨਾਂ ਦੇ ਵਿੱਚ ਵਿੱਚ ਮਾਲਕ ਨੂੰ ਅੰਬੈਸੀ ਵੱਲੋਂ ਇੱਕ ਮੇਲ ਜਾਊਗੀ, ਇੱਕ ਪਿਕ ਭੇਜੀ ਜਾਊਗੀ ਵੀ ਆਹ ਬੰਦਾ ਤੇਰਾ ਹੀ ਆ। ਬਸ ਸਿਰਫ ਇਹਨਾਂ ਨੇ ਮਾਲਕ ਨੂੰ ਇਹੀ ਪੁੱਛਣਾ ਵੀ ਆਹ ਬੰਦਾ ਤੇਰਾ ਹੀ ਆ। ਪਿਕ ਭੇਜ ਕੇ ਉਹਦੇ ਵਿੱਚ ਜੇਕਰ ਤੇਰਾ ਬੰਦਾ ਹੈਗਾ ਤਾਂ ਉਹ ਪਿਕ ਦੇ ਵਿੱਚ ਉਹਨੇ ਕਨਫਰਮ ਕਰਨਾ ਵੀ ਹਾਂ, ਓਕੇ, ਬੰਦਾ ਮੇਰਾ ਹੀ ਆ। ਜੇ ਉਹ ਚੀਜ਼ ਉਹ ਕਨਫਰਮ ਨਹੀਂ ਕੀਤਾ ਮਾਲਕ ਨੇ ਸੱਤ ਦਿਨਾਂ ਦੇ ਵਿੱਚ ਵਿੱਚ, ਤੇ ਤੁਹਾਡਾ ਵੀਜ਼ਾ ਰਿਫਿਊਜ ਹੋਣਾ ਹੀ ਹੋਣਾ ਹੈ ਸੌ ਪਰਸੈਂਟ। ਵੀ ਮੇਰੋ, ਤੁਹਾਡਾ ਵੀਜ਼ਾ ਰਿਫਿਊਜ ਹੋਊਗਾ, ਸੌ ਪਰਸੈਂਟ ਰਿਫਿਊਜ ਹੋਊਗਾ, ਉਸ ਤੋਂ ਬਾਅਦ ਉਸ ਦਾ ਕੋਈ ਹੱਲ ਨਹੀਂਗਾ। ਇਹ ਡਰਨ ਵਾਲੀ ਵੀ ਗੱਲ ਆ ਤੇ ਨਾ ਡਰਨ ਵਾਲੀ ਵੀ ਗੱਲ ਆ, ਠੀਕ ਆ। ਇਸ ਗੱਲ ਦਾ ਖਾਸ ਖਿਆਲ ਰੱਖਿਓ। ਜੋ ਤੁਸੀਂ ਤੁਹਾਡੇ ਨੂਲੇ ਉਸ ਤੇ ਹੁਣ ਨਿਕਲ ਰਹੇ ਆ, ਤੁਸੀਂ ਅੰਬੈਸੀ ਦੇ ਵਿੱਚ appointment ਭੁਗਤਣੀ ਹੈ। ਜਦੋਂ appointment ਭੁਗਤਣੀ ਹੈ, ਤੁਹਾਡੇ ਮਾਲਕ ਨੂੰ, ਤੁਹਾਡੇ ਏਜੰਟ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੀ ਫਲਾਣੇ ਦਿਨ ਦੀ appointment ਆ। ਜਿਸ ਦਿਨ appointment ਭੁਗਤਦੀ, ਉਸ ਤੋਂ ਅੱਗੇ ਸੱਤ ਦਿਨਾਂ ਦੇ ਵਿੱਚ ਵਿੱਚ ਮਾਲਕ ਨੂੰ ਇੱਕ ਮੇਲ ਜਾਊਗੀ। ਮੇਲ ਤੁਸੀਂ ਇਹ ਕਹਿ ਕੇ ਰੱਖਣਾ ਆਪਦੇ ਏਜੰਟ ਨੂੰ ਤੇ ਮਾਲਕ ਨੂੰ ਵੀ ਮੇਲ ਸਾਡੀ ਕਨਫਰਮ ਹੋਣੀ ਚਾਹੀਦੀ ਹੈ ਉੱਧਰੋਂ। ਮਾਲਕ ਨੂੰ ਮੇਲ ਜਾਊਗੀ, ਮਾਲਕ ਨੇ ਮੇਲ ਕਨਫਰਮ ਕਰਤੀ, ਫੇਰ ਤੁਹਾਡਾ ਵੀਜ਼ਾ ਲੱਗਣਾ, ਨਹੀਂ ਤਾਂ ਵੀਜ਼ਾ ਰਿਫਿਊਜ਼ ਹੋ ਜਾਣਾ। ਬਹੁਤ ਕੇਸ ਆ ਰਹੇ ਆ ਹੁਣ ਇਹਨਾਂ ਦਿਨਾਂ ਦੇ ਵਿੱਚ, ਵੀਜ਼ੇ ਰਿਫਿਊਜ਼ ਹੋ ਰਹੇ ਆ। ਕਿਉਂਕਿ ਕਿਉਂਕਿ ਮਾਲਕ ਆ ਜਿਹੜੇ ਕਨਫਰਮ ਨਹੀਂ ਕਰ ਰਹੇ, ਮੇਲ ਕਨਫਰਮ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਵਿੱਚ ਏਜੰਟ ਪਏ ਵੇ ਆ। ਏਜੰਟ ਜਿਹੜੇ ਪਏ ਵੇ ਆ, ਉਹਨਾਂ ਨੇ ਪੈਸੇ ਲੈ ਲੈਣੇ, ਤੁਹਾਡੇ ਕੋਲ ਪੈਸੇ ਲੈ ਲਏ ਆ। ਮਾਲਕ ਨੂੰ ਪਤਾ ਹੀ ਕੁਛ ਨਹੀਂ, ਮਾਲਕ ਨੂੰ ਪਤਾ ਹੀ ਨਹੀਂ ਮੇਰਾ ਬੰਦਾ ਕਿਹੜਾ ਬੰਦਾ ਕਦੋਂ ਆ ਰਿਹਾ, ਬੰਦਾ ਕਿੱਥੇ ਆ, ਕੀ ਕਰ ਰਿਹਾ। ਸੋ ਵੀਰ ਮੇਰਿਓ, ਇਸ ਗੱਲ ਦਾ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਪਾ ਕੇ ਕਨਫਰਮੇਸ਼ਨ, ਹਨਾ, ਤੁਹਾਡਾ ਏਜੰਟ ਸਹੀ ਹੋਣਾ ਚਾਹੀਦਾ, ਜਿਹੜਾ ਤੁਹਾਨੂੰ ਸਹੀ ਰਾਹ ਪਾਉਂਦਾ ਹੋਵੇ, ਸਹੀ ਦੱਸਦਾ ਹੋਵੇ ਸਾਰਾ ਕੁਛ। ਫਿਰ ਉਸ ਦਿਨ ਤੁਹਾਡਾ ਜਦੋਂ ਅੰਬੈਸੀ ਦੇ ਵਿੱਚ ਜਾਓਗੇ, ਉਸ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਜੇਕਰ ਮਾਲਕ ਨੇ ਕਨਫਰਮੇਸ਼ਨ ਦੇਤੀ, ਤੁਹਾਡਾ ਵੀਜ਼ਾ ਲੱਗ ਕੇ ਆ ਜਾਣਾ, ਨਹੀਂ ਸੌ ਪਰਸੈਂਟ ਰਿਫਿਊਜ਼ ਹੋਣਾ ਵੀਜ਼ਾ। ਤੇ ਜੇ ਰਿਫਿਊਜ਼ ਹੋ ਗਿਆ, ਕੋਈ ਹੱਲ ਨਹੀਂ, ਕੋਈ ਅਪੀਲ ਨਹੀਂ ਤੁਸੀਂ ਕਰ ਸਕਦੇ। ਇਹ ਇਟਲੀ ਦਾ ਨਵਾਂ ਕਾਨੂੰਨ ਆ, ਜਿਹੜਾ ਡਿਕਰੇਤੋ ਫਲੂਸੀ ਦੇ ਵਿੱਚ ਲਿਖਿਆ ਸੀ ਇਹਨਾਂ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਗੱਲ ਕਰਦੇ ਆ ਜਾਂਦੇ ਇਟਲੀ ਆ ਜਾਂਦੇ ਹਾਂ ਇਟਲੀ ਆ ਜਾਂਦੇ ਹਾਂ। ਜਿਹੜੀ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਜਿਹੜੀ ਪੈਕ ਆਪਾਂ ਭੇਜਣੀ ਹੈ ਕਸਤੂਰੇ ਨੂੰ, ਹਨਾ, ਜਿਨ੍ਹਾਂ ਦੇ ਵੀਜ਼ੇ ਐਕਸਪਾਇਰ ਹੋਣ ਤੋਂ ਬਾਅਦ ਅਪੁਆਇੰਟਮੈਂਟਾਂ ਦੀ ਤਰੀਕ ਮਿਲੀ ਆ, ਪਸ ਕਸਤੂਰੇ ਨੂੰ ਜਿਹੜੀ ਪੈਕ ਭੇਜਣੀ ਹੈ ਵੀ ਕੌਣ ਭੇਜ ਸਕਦਾ, ਉਹ ਤੁਸੀਂ ਪੈਕ ਜਾਂ ਈਮੇਲ ਕਸਤੂਰੇ ਨੂੰ ਖੁਦ ਵੀ ਭੇਜ ਸਕਦੇ ਹੋ, ਤੁਹਾਡਾ ਮਾਲਕ ਵੀ ਭੇਜ ਸਕਦਾ ਜਾਂ ਵਕੀਲ ਵੀ ਤੁਹਾਡਾ ਭੇਜ ਸਕਦਾ। ਉਹਦੇ ਨਾਲ ਤੁਸੀਂ ਅਟੈਚ ਕਰਨਾ ਆਪਦੇ ਵੀਜ਼ੇ ਦੀ ਫੋਟੋ ਕਾਪੀ, ਪਲੱਸ ਜਿਹੜਾ ਅਪੁਆਇੰਟਮੈਂਟ ਲੈਟਰ ਆ, ਤੁਹਾਨੂੰ ਬਾਈ ਮੇਲ ਆਇਆ ਜਾਂ ਬਾਈ ਮੈਸੇਜ ਆਇਆ ਜਾਂ ਬਾਈ ਹੈਂਡ ਆਇਆ, ਅਪੁਆਇੰਟਮੈਂਟ ਲੈਟਰ ਨਾਲ ਅਟੈਚ ਕਰਕੇ ਉਹਨਾਂ ਨੂੰ ਰਿਕੁਐਸਟ ਕਰਨੀ ਹੈ ਵੀ ਸਾਡੇ ਅਪੁਆਇੰਟਮੈਂਟ ਵੀਜ਼ਾ ਲੰਘਣ ਤੋਂ ਬਾਅਦ ਮਿਲੀ ਹੈ, ਸਾਨੂੰ ਪਹਿਲਾਂ ਅਪੁਆਇੰਟਮੈਂਟ ਦਿੱਤੀ ਜਾਵੇ, ਇਟਾਲੀਅਨ ਦੇ ਵਿੱਚ ਲੈ ਕੇ। ਤੁਸੀਂ ਵੀ ਕਰ ਸਕਦੇ ਹੋ, ਵਕੀਲ ਵੀ ਕਰ ਸਕਦਾ ਤੇ ਤੁਹਾਡਾ ਮਾਲਕ ਵੀ ਕਰ ਸਕਦਾ। ਉਸ ਤੋਂ ਬਾਅਦ ਜੇ ਫਿੰਗਰ ਆ ਗਏ ਆ, ਹਨਾ, ਜੇ ਫਿੰਗਰ ਆ ਗਏ ਆ, ਹੁਣ ਇਹ ਵੀ ਕੇਸ ਇਟਲੀ ਦੇ ਵਿੱਚ ਹੋ ਰਹੇ ਆ। ਜਿਹੜੀ ਮੈਂ ਪਹਿਲਾਂ ਗੱਲ ਦੱਸ ਕੇ ਹਟਿਆ, ਵੀਜ਼ੇ ਰਿਫਿਊਜ ਹੋ ਰਹੇ ਆ ਇੰਡੀਆ ਤੋਂ, ਉਸ ਤੋਂ ਬਾਅਦ ਕਸਤੂਰੀ ਵਾਲੇ ਕੰਟਰੀ ਆਊਟ ਦੇ ਰਹੇ ਆ। ਕੰਟਰੀ ਆਊਟ ਦੇ ਨਾਲ ਇੱਕ ਲੈਟਰ ਦਿੰਦੇ ਆ। ਜਦੋਂ ਕੰਟਰੀ ਆਊਟ ਕਰਕੇ ਲੈਟਰ ਦਿੰਦੇ ਆ, ਉਹਦੇ ਵਿੱਚ ਤੁਹਾਡੇ ਕੋਲੇ ਦਸ ਦਿਨ ਦਾ ਟਾਈਮ ਹੁੰਦਾ।
ਮੰਨ ਲਓ ਫਿੰਗਰ ਆ ਗਏ, ਫਿੰਗਰ ਆ ਗਏ, ਫਿੰਗਰਾਂ 'ਤੇ ਤੁਸੀਂ ਜਾਂਦੇ ਆ, ਫਿੰਗਰਾਂ 'ਤੇ ਜਾਂਦੇ, ਤੁਹਾਡਾ ਵੀਜ਼ਾ ਲੰਘਿਆ ਮਿਲਦਾ, ਤੁਹਾਡਾ ਵੀਜ਼ਾ ਐਕਸਪਾਇਰ ਹੋ ਗਿਆ, ਤੁਹਾਡੇ ਫਿੰਗਰ ਆ ਗਏ ਆ, ਤੇ ਕਸਤੂਰੇ ਵਾਲੇ ਤੁਹਾਨੂੰ ਇੱਕ ਲੈਟਰ ਦਿੰਦੇ ਆ, ਜਿਹਦਾ ਮੈਂ ਦੱਸਦਾ ਬਈ ਉਹਦੇ ਵਿੱਚ ਕਾਨੂੰਨ ਲਿਖਿਆ ਹੁੰਦਾ ਆਰ ਦਸ ਆਰ ਦਸ ਬਿਸ ਲੇਜੇ ਦੋ ਸੌ ਇਕਿਆਲੀ ਬਟਾ ਨੱਬੇ। ਇਸ ਕਾਨੂੰਨ ਲੈ ਕੇ ਇੱਕ ਲੈਟਰ ਤੁਹਾਨੂੰ ਦੇ ਦਿੰਦੇ ਆ। ਇਹਦਾ ਮਤਲਬ ਇਹ ਹੁੰਦਾ ਬਈ ਜਾਂ ਤਾਂ ਤੁਸੀਂ ਕੰਟਰੀ ਆਊਟ ਕਰੋ, ਜਾਂ ਜੇਕਰ ਤੁਸੀਂ ਕਨਵਰਸੀਓਨੇ ਦਾ ਦਮਾਂਦਾ ਕੀਤਾ, ਪੇਪਰ ਚੇਂਜ ਕਰਾਉਣ ਦਾ ਦਮਾਂਦਾ ਕੀਤਾ ਵਿਆ, ਤੇ ਉਹਦੀ ਰਿਸ਼ੀਬੂਤਾ ਰਸੀਦ ਲੈ ਕੇ ਆਓ। ਆਸ ਕਰਦਾ ਵੀ ਤੁਸੀਂ ਸਮਝ ਗਏ ਹੋਵੋਗੇ ਮੇਰੇ ਵੀਰ। ਜੇਕਰ ਤੁਹਾਡਾ ਵੀਜ਼ਾ ਐਕਸਪਾਇਰ ਹੋ ਚੁੱਕਾ, ਕਸਤੂਰੇ ਨੇ ਤੁਹਾਨੂੰ ਲੈਟਰ ਦਿੱਤਾ, ਆਪਣੇ ਇੰਡੀਅਨ ਵਾਸਤੇ ਮੇਰੇ ਕੋਲ ਇਹ ਸਰਕਾਰੀ ਨਿਊਜ਼ ਨਹੀਂ ਆਏਗੀ, ਇੰਡੀਅਨ ਵਾਸਤੇ ਇਹ ਗੁੱਡ ਨਿਊਜ਼ ਆ, ਇਸ ਸਿਰਫ ਤੇ ਸਿਰਫ ਇੰਡੀਅਨ ਵੀਰਾਂ ਵਾਸਤੇ ਬਈ ਕਸਤੂਰਾ ਜਿਹੜਾ ਕੰਟਰੀ ਆਊਟ ਇੰਡੀਅਨ ਬੰਦੇ ਨੂੰ ਨਹੀਂ ਦੇ ਰਿਹਾ। ਉਹ ਜਦੋਂ ਫਿੰਗਰਾਂ ਤੇ ਜਾਂਦੇ ਆ, ਉਹ ਇੱਕ ਹੀ ਚੀਜ਼ ਦੀ ਮੰਗ ਕਰਦੇ, ਜੇਕਰ ਤੁਸੀਂ ਕਨਵਰਸੀਓਨੇ ਦਾ ਦਮਾਂਦਾ ਕੀਤਾ ਵਿਆ ਤਾਂ ਤੁਸੀਂ ਰਿਸ਼ੀਬੂਤਾ ਨਾਲ ਲੈ ਜਾਓ, ਜੇਕਰ ਨਹੀਂ ਕੀਤਾ ਫਿਰ ਕੰਟਰੀ ਆਊਟ ਮਿਲੂਗਾ। ਜੇ ਕਨਵਰਸੀਓਨੇ ਦਾ ਦਮਾਂਦਾ ਕੀਤਾ, ਫਿੰਗਰਾਂ ਤੇ ਰਿਸ਼ੀਬੂਤਾ ਨਾਲ ਲੈ ਕੇ ਜਾਓ, ਕੋਈ ਚੱਕਰ ਨਹੀਂ, ਸੌ ਪਰਸੈਂਟ ਤੁਹਾਡੀ ਜਿਹੜੀ ਸਜੋਰਨੋ ਪਹਿਲੀ ਲੱਗੂਗੀ ਤੇ ਨਾਲ ਹੀ ਕਨਵਰਸੀਓਨੇ ਦਾ ਵੀ ਤੁਹਾਡਾ ਦਮਾਂਦੇ ਦਾ ਹੱਲ ਹੋ ਜਾਣਾ। ਉਸ ਤੋਂ ਬਾਅਦ ਮਾਲਕ ਦੀ ਕੁੱਦ ਘਟਦੀ ਆ, ਪੇਪਰ ਜਮ੍ਹਾਂ ਨਹੀਂ ਹੋ ਰਹੇ। ਗੱਲਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਪਹਿਲੀ ਵੀਡੀਓ ਦੇ ਵਿੱਚ ਹੀ, ਗੱਲਾਂ ਬਹੁਤ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੀਆਂ, ਜਿਹੜੀਆਂ ਪਰਫਾਤੂਰਿਆਂ ਦੇ ਵਿੱਚ ਗੱਲਾਂ ਹੁੰਦੀਆਂ ਨਾ, ਉਹ ਤੁਹਾਡੇ ਨਾਲ ਬਹੁਤ ਸਾਂਝੀਆਂ ਕਰਦੀਆਂ, ਕਿਉਂਕਿ ਮੈਂ ਵੇਖੀਆਂ, ਮੇਰੇ ਬੰਦਿਆਂ ਨਾਲ ਵੀ ਹੋਈ ਬੀਤੀ ਇੱਦਾਂ। ਠੀਕ ਹੈ, ਬੰਦੇ ਆ ਜਾਂਦੇ ਆ ਨੂਲੇ ਉੱਤੇ ਨਿਕਲੇ, ਵੀਜ਼ੇ ਲੱਗੇ, ਬੰਦੇ ਆ ਗਏ, ਪਰਫਾਤੂਰੇ ਦੇ ਵਿੱਚ ਗਏ, ਪਰਫਾਤੂਰੇ ਦੇ ਵਿੱਚ ਜਾ ਕੇ ਪਰਫਾਤੂਰਾ ਕੀ ਮੰਗਦਾ? Prefettura ਮੰਗਦਾ ਇੱਕ assicurazione। Assicurazione ਹੁੰਦੀ ਆ ਵੀ ਜਿਹਦੇ ਵਿੱਚ ਇੱਕ ਵਕੀਲ ਆ ਜਿਹੜਾ, ਉਹ ਲਿਖ ਕੇ ਦਿੰਦਾ, ਉਹਦੇ ਵੱਲੋਂ ਪੇਪਰ ਤਿਆਰ ਕੀਤੇ ਜਾਂਦੇ ਆ ਵੀ ਆ ਫਲਾਨਾ ਮਾਲਕ ਆ, ਇਹਦੀ ਇੰਨੀ ਕੁੱਦ ਆ ਤੇ ਇੰਨਾ ਸਾਰਾ ਕੁਛ ਆ, ਸਾਰਾ ਕੁਛ ਸਹੀ ਆ। ਉਹ ਪ੍ਰਫਾਤੂਰਾ ਚੈੱਕ ਕਰਦਾ ਬਾਅਦ 'ਚ। ਉਹਦੇ ਵਿੱਚ ਮਾਲਕ ਦੀ ਕੁੱਦ ਵੇਖੀ ਜਾਂਦੀ ਹੈ, ਮਾਲਕ ਦਾ ਦੁਰਕ ਵੇਖੀ ਜਾਂਦੀ ਹੈ, ਜਿਹਨੂੰ ਦੁਰਕ ਵੀ ਕਹਿੰਦੇ ਆਪਾਂ। ਉਹ ਦੁਰਕ ਜੇਕਰ ਮਾਲਕ ਨੇ ਟੈਕਸ ਨਹੀਂ ਭਰਿਆ ਤੇ ਤੁਹਾਡੇ ਕਿੱਟ ਜਮ੍ਹਾਂ ਨਹੀਂ ਹੋਣੀ, ਕਿੱਟ ਨਹੀਂ ਜਮ੍ਹਾਂ ਹੋਣੀ ਕਿਸੇ ਵੀ ਹਾਲਤ ਦੇ ਵਿੱਚ। ਕਿਉਂ ਨਹੀਂ ਮਾਲਕ ਜਾਂਦੇ ਪ੍ਰਫਾਤੂਰਿਆਂ ਦੇ ਵਿੱਚ? ਕਿਉਂ ਮੁੱਕਰ ਜਾਂਦੇ ਮਾਲਕ? ਕਿਉਂ ਮੁੱਕਰ ਜਾਂਦੇ ਏਜੰਟ? ਇਸੇ ਚੱਕਰ ਦੇ ਵਿੱਚ। ਇੱਥੇ ਕੋਈ ਮਾਲਕ, ਕੋਈ ਸੌ ਚੋਂ ਵੀਹ ਪਰਸੈਂਟ ਮਾਲਕ ਹੀ ਸਹੀ ਹੈ, ਜਿਨ੍ਹਾਂ ਦਾ ਸਾਰਾ ਕੁਛ ਏ ਟੂ ਜ਼ੈਡ ਆ, ਟੈਕਸ ਵਗੈਰਾ ਭਰਦੇ ਆ। ਸਾਰੇ ਚੋਰ ਆ ਇਕੱਠੇ ਹੋਏ, ਮਾਲਕ ਤੋਂ ਲੈ ਕੇ ਏਜੰਟਾਂ ਤੱਕ ਸਾਰੇ ਚੋਰ ਇਕੱਠੇ ਹੋਏ ਆ। ਉਹਨਾਂ ਨੇ ਪੈਸਾ ਇਕੱਠਾ ਕਰਨਾ, ਤੁਹਾਡੇ ਕੋਲ ਪੈਸਾ ਲੈ ਲਿਆ ਹਨਾ, ਬਸ ਜੇਬਾਂ 'ਚ ਪਾ ਲਿਆ, ਤੁਸੀਂ ਇੱਥੇ ਪਹੁੰਚ ਗਏ ਆ। ਉਸ ਤੋਂ ਬਾਅਦ ਪ੍ਰਫਾਤੂਰੇ ਦੇ ਵਿੱਚ ਦੁਰਕ ਮੰਗਣ, ਕੁੱਦ ਮੰਗਣ, ਫੇਰ ਝੱਗਾ ਚੱਕ ਜਾਂਦੇ ਆ ਮਾਲਕ, ਏਜੰਟਾਂ ਨੂੰ ਚੱਕ ਜਾਂਦੇ ਆ, ਏਜੰਟ ਤੁਹਾਨੂੰ ਚੱਕ ਜਾਂਦੇ ਆ। ਗੱਲਾਂ ਮੇਰੀਆਂ ਸਿੱਧੀਆਂ ਹੁੰਦੀਆਂ ਪਰ ਹੁੰਦੀਆਂ ਸਹੀ ਆ, ਸੌ ਪਰਸੈਂਟ ਸਹੀ ਆ। ਕਿਉਂ ਨਹੀਂ ਮਾਲਕ ਜਾਂਦੇ ਪ੍ਰਫਾਤੂਰਿਆਂ ਦੇ ਵਿੱਚ? ਆ ਪਿੱਛੇ ਕੱਲ੍ਹ ਹੀ ਪਰਸੋਂ ਮੈਨੂੰ ਮੈਸੇਜ ਆਇਆ ਵੀਰ ਦਾ ਵੀ ਕਹਿੰਦਾ ਵੀ ਮੇਰੇ ਬ੍ਰਦਰ ਨੂੰ ਪ੍ਰਫਾਤੂਰੇ ਦੇ ਵਿੱਚ ਏਜੰਟ ਨੇ ਬੁਲਾ ਲਿਆ ਵੀ ਮੈਂ ਦਵਾਈ ਲੈ ਕੇ ਆਉਣਾ। ਏਜੰਟ ਕਹਿੰਦਾ ਮੈਂ ਦਵਾਈ ਲੈਣ ਚੱਲਿਆ ਹਸਪਤਾਲ ਤੇ ਮਾਲਕ ਉੱਥੇ ਪਹੁੰਚੂਗਾ। ਨਾ ਤਾਂ ਮਾਲਕ ਪਹੁੰਚਿਆ, ਨਾ ਏਜੰਟ ਪਹੁੰਚਿਆ। ਕਹਿੰਦੇ ਵੀ ਹੁਣ ਅਗਲੇ ਸੋਮਵਾਰ ਨੂੰ ਤੇਰੇ ਪੇਪਰ ਜਮ੍ਹਾਂ ਹੋਣਗੇ। ਕਿਸੇ ਨੇ ਨਹੀਂ ਪਹੁੰਚਣਾ ਉੱਥੇ। ਵੀਰ ਮੇਰੋ, ਇਸ ਗੱਲ ਦਾ ਖਾਸ ਖਿਆਲ ਰੱਖਿਓ। ਇੱਥੇ ਜੇਕਰ ਤੁਹਾਡਾ ਬੰਦਾ ਸਹੀ ਆ, ਮਾਲਕ ਏਜੰਟ ਸਹੀ ਹੈ ਨਾ, ਸਾਰਾ ਕੁਝ ਸਹੀ ਕਰਵਾ ਸਕਦਾ। ਕਿਉਂ? ਖਰਚਾ ਹੁੰਦਾ, ਖਰਚਾ ਹੁੰਦਾ, ਇਸ ਚੀਜ਼ਾਂ 'ਤੇ ਸਾਰਾ ਖਰਚਾ ਹੁੰਦਾ। ਜੇਕਰ ਤੁਹਾਡੇ ਕੋਲੋਂ ਪੰਦਰਾਂ ਪੰਦਰਾਂ ਲੱਖ ਲੈ ਕੇ ਵੀ ਤੁਹਾਡੇ ਪੇਪਰ ਨਹੀਂ ਜਮ੍ਹਾਂ ਕਰਾ ਰਹੇ, ਫਿੱਟੇ ਲਾਹਨਤ ਆ ਇਹੋ ਜਿਹੇ ਏਜੰਟਾਂ ਦੇ ਯਾਰ।
ਠੀਕ ਹੈ। ਖਰਚਾ ਕਿਹੜੀ ਚੀਜ਼ ਤੇ ਹੁੰਦਾ? ਖਰਚਾ ਹੁੰਦਾ ਮਾਲਕ ਦੀ ਜੇ ਕੁੱਦ ਨਹੀਂ ਪੂਰੀ ਹੋਈ, ਉਹਦੇ ਜਿੰਨਾ ਕੁ ਟੈਕਸ ਭਰਨ ਵਾਲਾ ਹੁੰਦਾ, ਹਜ਼ਾਰ ਪੰਦਰਾਂ ਸੌ, ਉਹ ਟੈਕਸ ਭਰ ਕੇ ਮਾਲਕ ਦੀ ਕੁੱਦ ਪੂਰੀ ਕਰਕੇ ਬੰਦੇ ਦੇ ਪੇਪਰ ਜਮ੍ਹਾਂ ਕਰਾਓ ਇੱਕ ਵਾਰੀ। ਉਸ ਤੋਂ ਬਾਅਦ ਬੰਦੇ ਦਾ ਜਿਹੜਾ ਟੈਕਸ ਜਾਂਦਾ, ਨੌ ਮਹੀਨੇ ਵਾਲੇ ਪੇਪਰਾਂ 'ਤੇ ਬੰਦੇ ਦਾ ਜਿਹੜਾ ਟੈਕਸ ਜਾਂਦਾ, ਜਿੰਨਾ ਵੀ ਟੈਕਸ ਜਾਂਦਾ ਉਹ ਭਰ ਦਿਓ। ਜੇਕਰ ਤੁਸੀਂ ਪੰਦਰਾਂ ਲੱਖ ਰੁਪਈਆ ਲਿਆ ਤਾਂ ਟੈਕਸ ਭਰ ਦਿਓ ਵਿੱਚੋਂ ਕਿੰਨਾ, ਤਿੰਨ ਮਹੀਨਿਆਂ ਦਾ ਬਾਰਾਂ ਸੌ ਤੇਰਾਂ ਸੌ ਇੰਨਾ ਕੁ ਟੈਕਸ ਜਾਂਦਾ, ਭਰ ਦਿਓ। ਜੇਕਰ ਨਹੀਂ ਤੁਸੀਂ ਨੋਰਮਲ ਖਰਚਾ ਲਿਆ ਬੰਦੇ ਤੋਂ, ਫਿਰ ਬੰਦੇ ਨੂੰ ਕਹੋ ਵੀ ਆਪਦਾ ਟੈਕਸ ਭਰੋ ਅਤੇ ਆਪਦੇ ਪੇਪਰ ਜਮ੍ਹਾਂ ਕਰਾਓ। ਸਹੀ ਅਸਲੀਅਤ ਦੱਸਣੀ ਚਾਹੀਦੀ ਹੈ, ਪਰ ਨਹੀਂ, ਇੱਥੇ ਕੋਈ ਨਹੀਂ ਦੱਸਦਾ। ਇੱਥੇ ਇੱਕ ਵਾਰੀ ਤੁਹਾਨੂੰ ਇਟਲੀ ਦੇ ਵਿੱਚ ਲਿਆ ਕੇ ਛੱਡ ਦਿੱਤਾ ਜਾਂਦਾ, ਉਸ ਤੋਂ ਬਾਅਦ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਅਤੇ ਫਿਰ ਮੇਰੇ ਵੀਰ ਰੋਲਦੇ ਆ ਇੱਥੇ। ਇਹ ਤਾਂ ਸੀਗੀ ਕੁੱਦ ਦੀ ਗੱਲ। ਕੁੱਦ ਪ੍ਰਫਤੂਰੇ ਜਿਹੜਾ ਮੰਗਦਾ, ਕੁੱਦ ਮੰਗਦਾ, ਜਿਹਨੂੰ ਦੁਰਕ ਵੀ ਕਹਿ ਦਿੰਦੇ ਆਪਾਂ, ਹੈ ਨਾ, ਇਹ ਵੀ ਪ੍ਰਫਤੂਰੇ ਦੇ ਵਿੱਚ ਮੇਨ ਚੀਜ਼ ਆ ਜਿਹੜੀ ਮੰਗੀ ਜਾਂਦੀ ਹੈ। ਉਸ ਤੋਂ ਬਾਅਦ ਲਾਸਟ 'ਤੇ ਮੈਂ ਗੱਲ ਕਰਨ ਲੱਗਾ ਅਪੁਆਇੰਟਮੈਂਟਾਂ ਦੀ, ਅੰਬੈਸੀ ਦੀਆਂ ਅਪੁਆਇੰਟਮੈਂਟਾਂ। ਅੰਬੈਸੀ ਦੀਆਂ ਅਪੁਆਇੰਟਮੈਂਟਾਂ ਵੀਰ ਮੇਰੇ, ਜਿਹਦੇ ਪੇਪਰ ਨਿਕਲ ਰਹੇ ਆ ਹੁਣ ਜਲਦੀ ਕਰੋ, ਹੈ ਨਾ। ਖੁਦ ਚੱਕ ਸਕਦੇ ਆ ਤਾਂ ਖੁਦ ਚੱਕ ਲਓ ਅਪੁਆਇੰਟਮੈਂਟਾਂ। ਜੇ ਕਿਸੇ ਏਜੰਟ ਰਾਹੀਂ, ਏਜੰਸੀ ਰਾਹੀਂ ਚੁਕਾਉਣੀਆਂ ਤਾਂ ਤੁਸੀਂ ਉਹਨਾਂ ਰਾਹੀਂ ਵੀ ਚੁਕਾ ਸਕਦੇ ਹੋ ਅਪੁਆਇੰਟਮੈਂਟਾਂ, ਕੋਈ ਚੱਕਰ ਨਹੀਂ। ਬਾਕੀ ਜੇ ਆਪਣੀ ਹੈਲਪ ਚਾਹੀਦੀ ਹੈ, ਸਾਹਮਣੇ ਸਕਰੀਨ 'ਤੇ ਨੰਬਰ ਚੱਲ ਰਿਹਾ ਅਤੇ ਉਹਨਾਂ ਨਾਲ ਕੰਟੈਕਟ ਕਰਕੇ ਤੇ ਤੁਸੀਂ ਅਪੁਆਇੰਟਮੈਂਟ ਲੈ ਸਕਦੇ ਆ। ਅਤੇ ਅਪੁਆਇੰਟਮੈਂਟ ਦਾ ਚੱਕਰ ਇਹ ਆ ਵੀ ਅਪੁਆਇੰਟਮੈਂਟਾਂ ਹੁਣ ਜੁਲਾਈ ਅਗਸਤ ਦੀਆਂ ਮਿਲ ਰਹੀਆਂ। ਮੰਨ ਲਓ ਤੁਸੀਂ ਅੱਜ ਅਪੁਆਇੰਟਮੈਂਟ ਅਪਲਾਈ ਕਰਦੇ ਆ, ਜੁਲਾਈ ਅਗਸਤ ਦੀਆਂ ਅਪੁਆਇੰਟਮੈਂਟਾਂ ਮਿਲਣੀਆਂ। ਇੱਥੇ ਮੇਰੇ ਵੀਰਾਂ ਦੇ ਕਈ ਸਵਾਲ ਆ ਜਾਂਦੇ ਸੀ, ਜਿਵੇਂ ਮੈਂ ਸਕਰੀਨ 'ਤੇ ਲਾਇਆ ਵਾ ਵੀ ਅੱਠ ਹਜ਼ਾਰ ਰੁਪਈਆ, ਅੱਠ ਹਜ਼ਾਰ ਰੁਪਈਆ ਇੰਡੀਆ ਦਾ ਅਪੁਆਇੰਟਮੈਂਟ ਦਾ ਰੇਟ ਆ। ਜਿਵੇਂ ਉਹਨਾਂ ਦਾ ਰੇਟ ਆ, ਜੇ ਤੁਸੀਂ ਆਪ ਚੱਕ ਸਕਦੇ ਹੋ, ਆਪ ਖੁਦ ਵੀ ਚੱਕ ਸਕਦੇ ਆ, ਕੋਈ ਤੁਹਾਡੇ ਨਾਲ ਧੱਕਾ ਨਹੀਂ, ਕੋਈ ਤੁਹਾਨੂੰ ਜਲਦਬਾਜ਼ੀ ਨਹੀਂ ਗੀ ਵੀ ਤੁਸੀਂ ਉਹਨਾਂ ਤੋਂ ਹੀ ਚੁਕਾਉਣੀ ਆ, ਹੈ ਨਾ।
ਤੇ ਉਸ ਤੋਂ ਬਾਅਦ ਜਿਹੜੀ ਮੇਨ ਗੱਲ ਮੈਂ ਦੱਸਣ ਲੱਗਾ ਵੀ ਕਈ ਮੇਰੇ ਵੀਰ ਪੁੱਛਦੇ ਵੀ ਨੂਲਾ ਔਸਤਾ ਸਾਡਾ ਐਕਸਪਾਇਰ ਹੋ ਰਿਹਾ ਜੂਨ ਦੇ ਵਿੱਚ ਤੇ appointment ਮਿਲ ਰਹੀ ਹੈ ਜੁਲਾਈ ਦੀ, ਅਗਸਤ ਦੀ। ਕੋਈ ਚੱਕਰ ਨਹੀਂ ਵੀਰ ਮੇਰੋ, ਤੁਸੀਂ appointment ਚੱਕੋ, ਉਸ ਤੋਂ ਬਾਅਦ ਨੂਲੇ ਔਸਤੇ ਐਕਸਪਾਇਰੀ ਡੇਟ ਦੀ ਕੋਈ ਵੈਲਿਊ ਨਹੀਂ ਰਹਿਣੀ, ਠੀਕ ਹੈ। ਤੁਹਾਡਾ ਨੂਲਾ ਔਸਤਾ ਵੈਲਿਡ ਮੰਨਿਆ ਜਾਊਗਾ। ਇੱਕ ਵਾਰ ਤੁਸੀਂ appointment ਬੁੱਕ ਕਰ ਲਈ ਐਕਸਪਾਇਰ ਹੋਣ ਤੋਂ ਪਹਿਲਾਂ, ਨੂਲਾ ਔਸਤਾ ਐਕਸਪਾਇਰ ਹੋਣ ਤੋਂ ਪਹਿਲਾਂ appointment ਜੇਕਰ ਤੁਸੀਂ ਬੁੱਕ ਕਰਦੇ ਆ ਤੇ ਤੁਹਾਡਾ ਜਿਹੜਾ ਨੂਲਾ ਔਸਤਾ ਵੈਲਿਡ ਰਹੂਗਾ appointment ਤੱਕ, ਕੋਈ ਚੱਕਰ ਨਹੀਂ, ਡਰਨ ਦੀ ਕੋਈ ਲੋੜ ਨਹੀਂ। ਤੇ ਉਸ ਤੋਂ ਬਾਅਦ ਕਮੈਂਟ ਤੇ ਮੈਸੇਜ ਤਾਂ ਹੋਰ ਵੀ ਬਹੁਤ ਆ, ਮੈਸੇਜਾਂ ਵੱਲ ਮੈਂ ਕੰਪਿਊਟਰ 'ਤੇ ਵੇਖਦਾ। ਅੱਛਾ, ਇੱਕ ਮੇਰੇ ਵੀਰ ਦੇ ਬਹੁਤ ਕਮੈਂਟ ਆਏ ਵੇ ਆ, ਹਨਾ। ਸਤਿ ਸ੍ਰੀ ਅਕਾਲ ਭਾਜੀ, ਮੈਂ Italy ਆਇਆ ਨੂੰ ਇੱਕ ਸਾਲ ਵਾਲੇ ਵੀਜ਼ੇ ਤੇ, ਬਟ ਛੇ ਮਹੀਨੇ ਹੋ ਗਏ, ਏਜੰਟ ਲਾਰੇ ਲਾ ਰਿਹਾ, ਕਿੱਟ ਜਮ੍ਹਾਂ ਨਹੀਂ ਕਰਾਈ, ਮਾਲਕ ਦੀ ਕੁੱਦ ਘੱਟ ਆ, ਦੱਸੋ ਵੀਰ ਕਿੱਦਾਂ ਕਰਾਂ, ਮੈਂ ਵੇਟ ਕਰਦਾ ਜਾਂ ਜਾਂ ਸਟੈਪ ਕਿਹੜਾ, ਪਲੀਜ਼ ਭਾਜੀ ਦੱਸੋ, ਕੁਛ ਸਮਝ ਨਹੀਂ ਆਉਂਦੀ। ਉਹੀ ਮੈਂ ਜਿਹੜੀ ਪਹਿਲਾਂ ਗੱਲ ਦੱਸ ਕੇ ਹਟਿਆ ਵੀ ਮਾਲਕ ਦੀ ਕੁੱਦ ਨਹੀਂ ਪੂਰੀ ਹੋ ਰਹੀ, ਮਾਲਕ ਨੇ ਟੈਕਸ ਨਹੀਂ ਤਾਰਿਆ, ਉਹ ਨਹੀਂ ਜਾ ਸਕਦਾ, ਉਹਨੇ ਜਾਣਾ ਹੀ ਨਹੀਂ ਗਾ। ਤੁਸੀਂ ਵੀਰ ਮੇਰੋ, ਤੁਸੀਂ ਕਿਸੇ ਵਕੀਲ ਦਾ ਸਹਾਰਾ ਲਓ। ਸਾਲ ਵਾਲੇ ਪੇਪਰ ਆ ਜੇਕਰ, ਡਰਨ ਦੀ ਲੋੜ ਨਹੀਂ, ਵਕੀਲ ਦਾ ਸਹਾਰਾ ਲਓ। ਤੁਹਾਡੇ ਕੋਲੇ ਇੱਕ ਨਵਾਂ ਮਾਲਕ ਹੋਣਾ ਚਾਹੀਦਾ, ਪੇਪਰ ਤੁਹਾਡੇ ਬਣਨਗੇ। ਉਹਦੇ ਵਾਸਤੇ ਸ਼ਰਤ ਇਹ ਆ ਵੀ ਇੱਕ ਮਾਲਕ ਤੁਹਾਨੂੰ ਨਵਾਂ ਲੱਭਣਾ ਪੈਣਾ ਜਿਹੜਾ ਤੁਹਾਨੂੰ ਕੰਮ 'ਤੇ ਲੱਖ ਰੱਖਣ ਵਾਸਤੇ ਹਾਂ ਕਰਦੇ, ਲੈਟਰ ਦੇ ਦੇ ਵੀ ਮੈਂ ਇਹ ਬੰਦੇ ਨੂੰ ਕੰਮ 'ਤੇ ਰੱਖ ਸਕਦਾ, ਠੀਕ ਆ। ਤੇ ਉਸ ਤੋਂ ਬਾਅਦ ਇੱਕ ਵਕੀਲ ਚਾਹੀਦਾ ਤੇ ਸਾਰਾ ਕੰਮ ਤੁਹਾਡੇ ਪੇਪਰ ਸਿੱਧੇ ਹੋ ਜਾਣਗੇ, ਕੋਈ ਚੱਕਰ ਨਹੀਂ, ਕੋਈ ਪੁਰਾਣਾ ਮਾਲਕ ਦੀ ਲੋੜ ਨਹੀਂ ਪੈਣੀਗੀ, ਠੀਕ ਹੈ। ਵਕੀਲ ਨੇ ਕੀ ਕਰਨਾ? ਵਕੀਲ ਨੇ ਪੁਰਾਣੇ ਮਾਲਕ ਨੂੰ ਤੁਹਾਡੇ ਨੂੰ ਇੱਕ ਲੈਟਰ ਪਾਉਣਾ, ਚਿੱਠੀ ਪਾਉਣੀ ਆ ਵੀ ਆਹ ਮੇਰਾ ਕਲਾਇੰਟ ਆ, ਤੇ ਇਹਦੇ ਆ ਵੀਜ਼ਾ ਆ ਤੇਰੇ ਉਹ ਫਲਾਨਾ ਧਮਕਾ, ਵੀ ਮੈਨੂੰ ਪੰਜਾਂ ਦਾ ਸੱਤਾਂ ਦਿਨਾਂ ਦੇ ਵਿੱਚ ਜਵਾਬ ਦੇ। ਜੇਕਰ ਜਵਾਬ ਦਿੰਦਾ ਵੀ ਕਿਉਂ ਨਹੀਂ ਇਹਦੇ ਪੇਪਰ ਜਮ੍ਹਾਂ ਕਰਾ ਰਿਹਾ, ਤਾਂ ਵੀ ਠੀਕ ਆ। ਜੇ ਨਹੀਂ ਜਵਾਬ ਦਿੰਦਾ, ਤੁਹਾਡੇ ਵੱਲੋਂ ਕੇਸ ਹੋ ਜਾਣਾ ਆਟੋਮੈਟਿਕ ਹੀ ਮਾਲਕ ਤੇ। ਉਸ ਕੇਸ ਦੇ ਬੇਸ ਤੇ ਵਕੀਲ ਨੇ ਤੁਹਾਡਾ ਕੇਸ ਪ੍ਰਫਾਤੂਰੇ ਦੇ ਵਿੱਚ ਪੇਸ਼ ਕਰ ਦੇਣਾ ਵੀ ਇਹਦਾ ਮਾਲਕ ਆ ਫਲਾਨਾ ਮੁੱਕਰ ਗਿਆ ਤੇ ਨਵਾਂ ਮਾਲਕ ਕੰਮ ਤੇ ਰੱਖਣ ਲਈ ਤਿਆਰ ਹੈ ਇਹਨੂੰ, ਤੇ ਇਹਨੂੰ ਆ ਜਿਹੜੀ ਇਹ ਸੈਂਸਾ ਲਵੋਰੋ ਜਿਹਨੂੰ ਕਹਿੰਦੇ ਆਪਾਂ, ਹਨਾ, ਉਹ ਸਜੋਰਨੋ ਦਿੱਤੀ ਜਾਵੇ। ਉਹ ਸਜੋਰਨੋ ਮਿਲੂਗੀ ਤੁਹਾਨੂੰ ਸੌ ਪਰਸੈਂਟ ਮਿਲੂਗੀ ਹੀ ਮਿਲੂਗੀ। ਇਹ ਕੰਮ ਵਕੀਲਾਂ ਦੇ ਥਰੂ ਹੁੰਦੇ ਆ। ਵਕੀਲਾਂ ਨੇ, ਹਾਂ, ਫੀਸ ਵਕੀਲਾਂ ਨੇ ਆਪਦੀ ਫੀਸ ਜ਼ਰੂਰ ਲੈਣੀ ਹੈ। ਜੇਕਰ ਤੁਸੀਂ ਮਾਲਕ ਤੋਂ ਕਿਸੇ ਤੋਂ ਕੰਤਰਾਤੋ ਲੈਂਦੇ ਵੀ ਆ, ਉਹਨਾਂ ਨੇ ਆਪਦਾ ਹਿਸਾਬ ਕਿਤਾਬ ਆਪਦਾ ਵੇਖਣਾ। ਇੱਥੇ ਸਾਰਾ ਕੁਛ ਝੋਲ ਮਚੋਲਾ ਬਹੁਤ ਕੁਛ ਚੱਲਦਾ। ਸੋ ਵੀ ਮੇਰੋ ਬਈ Italy ਦੇ ਵਿੱਚ ਆ ਗਏ, Italy ਦੇ ਵਿੱਚ ਆ ਕੇ ਪੇਪਰਾਂ ਦੇ ਚੱਕਰਾਂ ਦੇ ਵਿੱਚ ਦੁਨੀਆ ਨਿਕਲ ਜਾਂਦੀ ਆ, ਦੁਨੀਆ ਕੀ ਸੱਚ ਟਾਈਮ ਨਿਕਲ ਜਾਂਦਾ। ਅੱਗੇ ਕਮੈਂਟ, ਸੌਰੀ, ਮੈਂ ਕਮੈਂਟ ਪੜ੍ਹਦਾ ਸੀਗਾ ਵੀ ਦਸ ਦਿਨ ਦਾ ਟਾਈਮ ਮਿਲਿਆ, ਫਿੰਗਰਾਂ ਤੇ ਗਏ ਸੀਗੇ, ਫਿੰਗਰਾਂ ਵਾਲਿਆਂ ਨੇ ਇੱਕ ਲੈਟਰ ਦੇਤਾ ਵੀ ਦਸ ਦਿਨ ਦਾ ਟਾਈਮ ਮਿਲਿਆ। ਹਾਂ, ਮੈਂ ਤਾਂ ਪਹਿਲਾਂ ਦੱਸ ਕੇ ਹਟਿਆ ਵੀ ਵੀ ਕਨਵਰਸੀਓਨੇ ਦਾ domanda ਜੇਕਰ ਤੁਸੀਂ ਕੀਤਾ ਤੇ ਉਹਦਾ ਦਸਾਂ ਦਿਨਾਂ ਦੇ ਵਿੱਚ ਵਿੱਚ ਆਪਦੀ ਪੈਕ ਭੇਜ ਦਿਓ, ਹੈ ਨਾ, ਪਰ ਕਸਤੂਰੇ ਨੂੰ, ਤੇ ਤੁਹਾਡਾ ਹੱਲ ਹੋ ਜਾਣਾ। ਸੋ ਇਹੀ ਸੀ ਵੀਰ ਮੇਰੋ ਅੱਜ ਦੀ ਵੀਡੀਓ, ਕਿਉਂਕਿ ਗੱਲਾਂ ਬਾਤਾਂ ਤੁਹਾਨੂੰ ਦੱਸਣੀਆਂ ਬਹੁਤ ਆ ਤੇ ਟਾਈਮ ਬਹੁਤ ਵੀਡੀਓ ਲੰਮਾ ਹੋ ਜਾਂਦਾ, ਵੀਡੀਓ ਬਹੁਤ ਲੰਮੀ ਹੋ ਜਾਂਦੀ ਹੈ। ਇਸ ਕਰਕੇ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਰੱਬ ਰਾਖਾ।